ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਭਰਵਾਂ ਭਿੰਡੀ। ਆਪਾਂ ਤਾਜ਼ੀ ਆਪਣੀ ਤੋੜ ਕੇ ਲੈ ਕੇ ਆਏ ਭਿੰਡੀ ਤੇ ਆਪਾਂ ਧੋ ਕੇ ਤੇ ਹੁਣ ਆਪਾਂ ਇਹਨੂੰ ਕੱਪੜੇ ਦੇ ਨਾਲ ਸਾਫ਼ ਕਰ ਲੈਂਦੇ ਆ। ਭਿੰਡੀ ਆਪਾਂ ਸਾਰੀ ਕੱਪੜੇ ਦੇ ਨਾਲ ਸਾਫ਼ ਕਰ ਲਈ। ਹੁਣ ਆਪਾਂ ਇਹਨਾਂ ਦੇ ਇਹਨੂੰ ਕੱਟ ਲੈਂਦੇ ਆ। ਇਹਦੀ ਅਗਲੀ ਸਾਈਡ ਤੇ ਪਿਛਲੀ ਸਾਈਡ ਲਾਹ ਲੈਂਦੇ ਆ, ਕਿਉਂਕਿ ਇਹ ਥੋੜ੍ਹੀ ਜਿਹੀ ਪੱਕੀ ਹੁੰਦੀ ਪਿਛਲੀ ਸਾਈਡ। ਆਪਾਂ ਭਿੰਡੀ ਕੱਟ ਲਈ ਆ, ਹੁਣ ਆਪਾਂ ਇਹਨੂੰ ਚੀਰੇ ਲਾ ਲੈਂਦੇ ਆ। ਸਾਰੀ ਭਿੰਡੀ ਨੂੰ ਆਪਾਂ ਇਸੇ ਤਰ੍ਹਾਂ ਚੀਰੇ ਲਾ ਲੈਂਦੇ ਆ। ਆਪਾਂ ਕੱਟ ਲਾ ਲਏ ਭਿੰਡੀ ਨੂੰ। ਇੱਕ ਸਾਈਡ ਆਪਾਂ ਤੇਲ ਧਰ ਦਿੰਨੇ ਗਰਮ, ਦੂਸਰੀ ਸਾਈਡ ਆਪਾਂ ਮਸਾਲਾ ਮਿਕਸ ਕਰ ਲੈਂਦੇ ਆ। ਆਪਾਂ ਨਮਕ ਪਾਵਾਂਗੇ ਟੇਸਟ ਅਕੋਰਡਿੰਗ, ਧਨੀਆ ਪਾਊਡਰ ਤੇ ਹਲਦੀ, ਕੁੱਟੀ ਹੋਈ ਲਾਲ ਮਿਰਚ ਤੇ ਗਰਮ ਮਸਾਲਾ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਆਪਾਂ ਅੱਜ ਬਿਲਕੁਲ ਸਿੰਪਲ ਹੀ ਮਸਾਲੇ ਨਾਲ ਲੱਗੇ ਬਣਾਉਣ ਭਿੰਡੀ। ਆਪਾਂ ਇਸ ਤਰ੍ਹਾਂ ਇਹਨਾਂ ਨੂੰ ਜਿਹੜੇ ਚੀਰੇ ਲੱਗੇ ਹੋਏ ਇਹਨਾਂ ਦੇ ਵਿੱਚ ਮਸਾਲਾ ਭਰ ਦਾਂਗੇ। ਆਪਾਂ ਇਸੇ ਤਰ੍ਹਾਂ ਹੀ ਸਾਰੀ ਭਿੰਡੀ ਭਰ ਲੈਂਦੇ ਹਾਂ। ਭਿੰਡੀ ਆਪਾਂ ਸਾਰੀ ਭਰ ਲਈ। ਉਧਰ ਆਪਣਾ ਤੇਲ ਵੀ ਗਰਮ ਹੋ ਗਿਆ। ਹੁਣ ਆਪਾਂ ਭਿੰਡੀ ਤੇਲ ਦੇ ਵਿੱਚ ਪਾ ਦਿੰਨੇ ਆ।
ਆਪਾਂ ਭਿੰਡੀ ਦੀ ਸਾਈਡ ਥੋੜ੍ਹੀ ਥੋੜ੍ਹੀ ਚੇਂਜ ਕਰ ਦਾਂਗੇ। ਦੋ ਤਿੰਨ ਵਾਰ ਇਸੇ ਤਰ੍ਹਾਂ ਆਪਾਂ ਇਹਦੀ ਭਿੰਡੀ ਦੀ ਸਾਈਡ ਚੇਂਜ ਕਰਦੇ ਰਵਾਂਗੇ। ਬੜੀ ਜਲਦੀ ਬਣ ਜਾਂਦੀ ਭਿੰਡੀ, ਜ਼ਿਆਦਾ ਦੇਰ ਨਹੀਂ ਲੱਗਦੀ। ਆਪਾਂ ਤਿੰਨ ਚਾਰ ਵਾਰ ਉਲਟ ਪੁਲਟ ਕੀਤੀ ਸੀ ਭਿੰਡੀ, ਆਪਣੀ ਭਿੰਡੀ ਬਣ ਗਈ। ਬਹੁਤ ਹੀ ਸਵਾਦ ਬਣਦੀ ਭਿੰਡੀ, ਤੁਸੀਂ ਵੀ ਇਸੇ ਤਰ੍ਹਾਂ ਟਰਾਈ ਜ਼ਰੂਰ ਕਰਿਓ, ਬਹੁਤ ਹੀ ਸਵਾਦ ਬਣਦੀ, ਸਿੰਪਲ ਮਸਾਲੇ ਨਾਲ ਬਣਾਈ ਆਪਾਂ।